ਸਰਕਾਰਾਂ ਨੇ ਤੁਹਾਡੇ ਇਸ ਤਰ੍ਹਾਂ ਦੇ ਸਿਸਟਮ ਬਣਾ ਦੇ ਗਏ ਨੇ ਕਿ ਉਹਨਾਂ ਨੂੰ ਹੁਣ ਜੱਜਮੈਂਟ ਕਰਨ ਦੀ ਲੋੜ ਨਹੀਂ ਪੈਂਦੀ ਵੀ ਕਿਹੜੇ ਬੱਚੇ ਤੋਂ ਅਸੀਂ ਧਰਨਾ ਲਵਾਉਣਾ ਹੈ, ਕਿਹੜੇ ਬੱਚੇ ਨੂੰ ਅਸੀਂ ਅਫਸਰ ਬਣਾਉਣਾ ਹੈ, ਕਿਹੜੇ ਬੱਚੇ ਨੂੰ ਅਸੀਂ ਜੁਆਇੰਟ ਸੈਕਟਰੀ ਬਣਾਉਣਾ ਹੈ, ਕਿਹੜੇ ਬੱਚੇ ਨੂੰ ਅਸੀਂ ਬਾਬਾ ਬਣਾਉਣਾ ਹੈ, ਕਿਹੜੇ ਬੱਚੇ ਨੂੰ ਅਸੀਂ ਲੀਡਰ ਬਣਾਉਣਾ। ਇਹ ਉਹਨਾਂ ਨੂੰ ਸਰਵੇ ਕਰਨ ਦੀ ਲੋੜ ਨਹੀਂ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਸਮਝਾ ਦਿੰਦਾ ਹਾਂ। ਜੇ ਐਕਟਰ ਬਣਨਾ ਬੱਚੇ ਨੇ ਤਾਂ ਅਡਾਨੀ ਦਾ ਸਕੂਲ ਹੈ। ਹੁਣੇ ਪਿੱਛੇ ਜਿਹੇ ਇੱਕ ਫੰਕਸ਼ਨ ਹੋਇਆ ਅਡਾਨੀ ਦੇ ਸਕੂਲ ਦੇ ਵਿੱਚ, ਉੱਥੇ ਸਾਰੇ ਐਕਟਰਾਂ ਦੇ ਬੱਚੇ ਪੜ੍ਹਦੇ ਆ। ਮਤਲਬ ਜੇ ਉਹਨਾਂ ਨੇ ਇੱਕ ਐਕਟਰ ਚਾਹੀਦਾ ਹੈ ਜਾਂ ਕੋਈ ਹੀਰੋਇਨ ਚਾਹੀਦੀ ਹੈ ਤਾਂ ਅਡਾਨੀ ਦੇ ਸਕੂਲ ਤੋਂ ਕੱਢੀ ਜਾ ਸਕਦੀ ਹੈ। ਜੇ ਉਹਨਾਂ ਨੂੰ IPS officer ਚਾਹੀਦਾ ਹੈ ਤਾਂ ਕਨਵੈਂਟ ਸਕੂਲਾਂ ਤੋਂ ਕੱਢਿਆ ਜਾ ਸਕਦਾ ਹੈ। ਪਰ ਮੈਂ ਕਹਿੰਦਾ ਵੀ ਨੀਵੇਂ ਦਰਜੇ ਤੇ ਆਓ ਤੁਸੀਂ, ਜੇ ਉਹਨਾਂ ਨੂੰ ਧਰਨੇ ਲਾਉਣ ਵਾਸਤੇ ਬੰਦੇ ਚਾਹੀਦੇ ਨੇ ਫਿਰ ਸਰਕਾਰੀ ਸਕੂਲਾਂ ਦੇ ਬੱਚੇ ਕੈਟਾਗਰੀ ਬਣਾਈ ਹੋਈ ਹੈ ਨਾ, ਧਰਨੇ ਲਾਉਣ ਵਾਸਤੇ ਤੇ ਧਰਮ ਦੇ ਉੱਤੇ ਲੜਾਉਣ ਵਾਸਤੇ ਸਰਕਾਰੀ ਸਕੂਲਾਂ ਦੇ ਬੱਚੇ ਕੈਟਾਗਰੀ ਬਣਾ ਲਈ। ਉੱਥੇ ਉਹਨਾਂ ਨੂੰ ਇਸ ਤਰ੍ਹਾਂ ਪਾਲਿਆ ਜਾ ਰਿਹਾ ਹੈ ਫ੍ਰੀ ਦਾ ਰਾਸ਼ਨ ਦੇ ਕੇ ਕਿ ਇਹ ਗੁਲਾਮ ਰਹੇ।